ਸ਼੍ਰੀ ਰਾਮ ਦੋਸਤੋ, ਰਾਮ ਭਗਤ ਵੀ ਪਰੇ ਤੋਂ ਪਰੇ ਨੇ ਤੇ ਰਾਮ ਮੰਦਿਰ ਦੇ ਵਿੱਚ ਜਾ ਕੇ ਅਨੋਖੇ ਤਰੀਕੇ ਦੇ ਨਾਲ ਰਾਮ ਨੂੰ, ਜਿਹੜੀ ਰਾਮ ਲੱਲਾ ਦੀ ਮੂਰਤੀ ਦੀ ਜਿਹੜੀ ਹੈ ਪੂਜਾ ਆਰਤੀ ਕਰਦੇ ਨੇ, ਤਾਂ ਉਹ ਸੋਸ਼ਲ ਮੀਡੀਆ ਤੇ ਬੜੀ ਵਾਇਰਲ ਹੁੰਦੀ ਹੈ। ਆ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਗਈ ਤੇ ਆ ਦੇਖ ਲਓ ਤੁਸੀਂ, ਇਹ ਲੇਡੀਜ਼ ਜਿਹੜੀ ਹੈ ਇਹ ਮਿਊਜ਼ਿਕ ਵਜਾ ਰਹੀ ਹੈ ਤੇ ਮਿਊਜ਼ਿਕ ਜਿਹੜੀ ਹੈ ਅਯੋਧਿਆ ਦੇ ਵਿੱਚ ਰਾਮ ਮੰਦਿਰ ਦੇ ਵਿੱਚ ਆਰਤੀ ਮੌਕੇ ਜਿਹੜਾ ਇਸ ਨੇ ਵਜਾਇਆ ਤੇ ਬੜੇ ਲੋਕ ਇਕੱਠੇ ਹੋ ਗਏ ਸੁਣ ਕੇ। ਪਹਿਲਾਂ ਤਾਂ ਜੈ ਸ਼੍ਰੀ ਰਾਮ ਲਿਖ ਕੇ ਨਾ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ, ਹਨਾ। ਆਓ ਪਹਿਲਾਂ ਵੀਡੀਓ ਸੁਣਦੇ ਹਾਂ ਵੀ ਵੀਡੀਓ ਦੇ ਵਿੱਚ ਜਦੋਂ ਆਰਤੀ ਹੋ ਰਹੀ ਹੈ ਤਾਂ ਮਿਊਜ਼ਿਕ ਕਿਸ ਤਰੀਕੇ ਦੇ ਨਾਲ ਵਜਾਇਆ ਗਿਆ ਤੇ ਬੜਾ ਪਿਆਰਾ ਜਿਹੜਾ ਸੰਗੀਤ ਹੈ ਇਸ ਲੇਡੀਜ਼ ਨੇ ਵਜਾਇਆ ਤੇ ਸੋਸ਼ਲ ਮੀਡੀਆ ਤੇ ਇਹ ਵੀਡੀਓ ਜਿਹੜੀ ਹੈ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਆਓ ਸੁਣਦੇ ਹਾਂ ਇਹ ਪੂਰੀ ਵੀਡੀਓ। ਆਹ ਦੇਖੋ। ਦੇਖੋ ਤੁਸੀਂ, ਇੱਕ ਪਾਸੇ ਰਾਮ ਲੱਲਾ ਦੀ ਜਿਹੜੀ ਮੂਰਤੀ ਹੈ, ਹਨਾ, ਉਹ ਦੇਖੋ ਤੁਸੀਂ ਵੀ ਝੂਲਾ ਵੀ ਝੁਲਾਇਆ ਜਾ ਰਿਹਾ ਹੈ ਤੇ ਦੂਸਰੇ ਪਾਸੇ ਜਿਹੜੀ ਆਰਤੀ ਹੈ ਉਹ ਇੱਕ ਮਿਊਜ਼ਿਕ ਸੰਗੀਤ ਦੇ ਨਾਲ ਜਿਹੜੀ ਹੈ ਕੀਤੀ ਜਾ ਰਹੀ ਹੈ। ਲੋਕ ਦੇਖੋ ਤੁਸੀਂ ਕਿਵੇਂ ਇਕੱਠੇ ਹੋ ਰਹੇ ਨਾ ਚਾਰੇ ਪਾਸੇ ਸੁਣਨ ਦੇ ਲਈ, ਜਿਹੜਾ ਇਹ ਦਿਲ ਨੂੰ ਖਿੱਚਦੀਆਂ ਇਹ ਚੀਜ਼ਾਂ, ਹਨਾ। ਦੇਖੋ, ਸੁਣੋ। ਲੋਕ ਵੀਡੀਓ ਵੀ ਬਣਾ ਰਹੇ ਆ, ਦੇਖੋ ਤੁਸੀਂ, ਹਨਾ, ਕਿੰਨੇ ਸ਼ਰਧਾਲੂ ਰੋਜ਼ ਜਾਂਦੇ ਆ ਇੱਥੇ। ਤਾਂ ਤੁਸੀਂ ਵੀ ਸੁਣਿਆ ਵੀ ਇਸ ਲੜਕੀ ਨੇ ਜਿਹੜਾ ਮਿਊਜ਼ਿਕ ਵਜਾਇਆ, ਸੰਗੀਤ ਹੈ ਜਿਹੜਾ, ਉਹ ਸਭ ਦੇ ਦਿਲ ਨੂੰ ਖਿੱਚਦਾ ਹੈ, ਕਿਉਂਕਿ ਬੜਾ ਪਿਆਰੇ ਤਰੀਕੇ ਦੇ ਨਾਲ ਬਹੁਤ ਸੋਹਣਾ ਮਿਊਜ਼ਿਕ ਜਿਹੜਾ ਇਸ ਨੇ ਵਜਾਇਆ। ਰਾਮ ਮੰਦਿਰ ਅਯੋਧਿਆ ਦੇ ਵਿੱਚ ਜਦੋਂ ਇਹ ਔਰਤ ਪਹੁੰਚਦੀ ਹੈ ਤਾਂ ਉੱਥੇ ਜਾ ਕੇ ਇਹ ਆਪਦੇ ਤਰੀਕੇ ਦੇ ਨਾਲ ਆਪਣੀ ਆਰਤੀ ਹੈ ਜਿਹੜੀ ਉਹ ਕਰਦੀ ਹੈ, ਤਾਂ ਲੋਕ ਆਲੇ ਦੁਆਲੇ ਇਕੱਠੇ ਹੋ ਜਾਂਦੇ ਆ, ਵੀਡੀਓ ਬਣਾਉਂਦੇ ਆ। ਤੇ ਕਿਸ ਤਰੀਕੇ ਦੇ ਨਾਲ ਸੁਣ ਰਹੇ ਹੋ ਵੀਡੀਓ ਦੇ ਵਿੱਚ ਤੁਸੀਂ ਵੀ ਦੇਖਿਆ। ਜੈ ਸ਼੍ਰੀ ਰਾਮ ਲਿਖ ਕੇ ਨਾ ਵੀਡੀਓ ਸ਼ੇਅਰ ਕਰ ਦਿਓ ਤੇ ਰਾਮ ਭਗਤਾਂ ਬਾਰੇ ਤੁਸੀਂ ਜਾਣਦੇ ਹੀ ਹੋ ਕਿ ਰਾਮ ਭਗਤ ਵੀ ਪਰੇ ਤੋਂ ਪਰੇ ਨੇ ਤੇ ਇਹ ਕਿਸ ਤਰੀਕੇ ਦਾ ਸੋਹਣਾ ਸੰਗੀਤ ਜਿਹੜਾ ਵਜਾਇਆ ਹੈ, ਉਹ ਸੁਣ ਕੇ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।